ਜੇ ਕੋ ਇੱਕ ਕਰੇ ਚੰਗਿਆਈ ਮਨ ਚਿੱਤ ਬਹੁਤ ਬਫਾਵੈ। ਜੇ ਕੋਈ ਇੱਕ ਚੀਜ਼ ਦੀ ਜਾਣਕਾਰੀ ਲੈ ਲੈਂਦਾ ਹੈ, ਇੱਕ ਚੰਗਾ ਕਰਮ ਕਿਤੇ ਕਰ ਲੈਂਦਾ ਹੈ, ਉਹ ਵਿਚਾਰਾ ਪਾਟਣ ਤੇ ਆ ਜਾਂਦਾ ਹੈ ਕਿ ਮੈਂ ਪਤਾ ਨਹੀਂ ਕੀ ਕਰ ਬੈਠਾ ਹੈ। ਜੇ ਕੋ ਇੱਕ ਕਰੇ ਚੰਗਿਆਈ ਮਨ ਚਿੱਤ ਬਹੁਤ ਬਫਾਵੇ, ਇੰਨਾ ਹੰਕਾਰ ਉਹ ਸਾਰੇ ਪਿੰਡ 'ਚ ਹੀ ਰੌਲਾ ਪਾਊ ਮੈਂ ਜਾ ਕਰ ਆਇਆ। ਏਤੇ ਗੁਣ ਏਤੀਆਂ ਚੰਗਿਆਈਆਂ ਦੇ ਨਾ ਪਛੋਤਾਵੇ। ਉਹਦੇ ਵਿੱਚ ਪਤਾ ਹੀ ਨਹੀਂ ਕਿੰਨੇ ਕੁ ਗੁਣ ਤੇ ਕਿੰਨੀਆਂ ਕੁ ਚੰਗਿਆਈਆਂ ਤੇ ਕਿੰਨਿਆਂ ਕੁ ਨੂੰ ਕਿੰਨੇ ਗੁਣ ਤੇ ਕਿੰਨੀਆਂ ਚੰਗਿਆਈਆਂ ਬਖਸ਼। ਉਹਨੇ ਕਦੀ ਨਾਂ ਹੀ ਨਹੀਂ ਲਿਆ ਕਿ ਮੈਂ ਕਿੰਨਿਆਂ ਕੁ ਨੂੰ ਇਹ ਕੁਛ ਕਰ ਦਿੱਤਾ ਹੈ। ਬੋਲੇ ਅਸੀਂ ਇੱਕ ਕਰੀਏ ਤੇ ਅਸੀਂ ਆਪੇ ਤੋਂ ਬਾਹਰ ਹੋ ਜਾਈਏ, ਉਹ ਕਰੋੜਾਂ ਨੂੰ ਕਰੋੜਾਂ ਕਰੋੜਾਂ ਵਸਤੂਆਂ ਦੇ ਕੇ ਤੇ ਉਹ ਇੱਕ ਵਾਰੀ ਵੀ ਨਹੀਂ ਕਹਿੰਦਾ ਕਿ ਮੈਂ ਕਿਸੇ ਨੂੰ ਕੁਛ ਦਿੱਤਾ। ਇਹ ਪੁੱਛਿਆ ਸੀ ਫਕੀਰ ਨੂੰ, ਕਹਿੰਦੇ ਰੱਬ ਕਿਹੋ ਜਿਹਾ ਹੈ? ਕੀ ਹੈ? ਰੱਬ ਕਿਹੋ ਜਿਹਾ ਹੈ? ਤੇ ਪੁੱਛਣ ਵਾਲੇ ਵਿਦਵਾਨ ਵਿਚਾਰੇ ਸਾਹਮਣੇ ਖੜੇ ਤੇ ਸੰਤ ਬੋਲੇ ਹੀ ਨਹੀਂ। ਕੀ ਹੈ? ਸੰਤ ਬੋਲੇ ਹੀ ਨਹੀਂ। ਉਹ ਪੰਜ ਕੁ ਮਿੰਟ ਬਾਅਦ ਕਹਿੰਦੇ ਸੰਤ ਜੀ ਕੁਛ ਤਾਂ ਉੱਤਰ ਦਿਓ, ਜੇ ਨਹੀਂ ਪਤਾ ਕਹਿ ਦਿਓ ਨਹੀਂ ਪਤਾ, ਵੀ ਸਾਨੂੰ ਦੱਸੋ ਤਾਂ ਸਹੀ ਉਹ ਖੁਦਾ ਕਿਹੋ ਜਿਹਾ ਹੈ। ਉਹ ਫੇਰ ਨਹੀਂ ਬੋਲੇ। ਤੀਜੀ ਵਾਰੀ ਫੇਰ ਕਹਿੰਦੇ ਸੰਤ ਜੀ ਨਹੀਂ ਪਤਾ ਤਾਂ ਵੀ ਕਹਿ ਦਿਓ ਨਹੀਂ ਪਤਾ ਕਿਹੋ ਜਿਹਾ ਹੈ, ਤੇ ਜੇ ਪਤਾ ਹੈ ਤੇ ਸਾਨੂੰ ਦੱਸ ਦਿਓ ਕਿਹੋ ਜਿਹਾ ਹੈ। ਤੇ ਸੰਤ ਹੱਸ ਪਏ, ਕਹਿੰਦੇ ਮੂਰਖਾ ਵਿਦਵਾਨ ਨੂੰ ਕਹਿੰਦੇ ਕਹਿੰਦੇ ਤਿੰਨ ਵਾਰੀ ਤੇ ਦੱਸ ਦਿੱਤਾ ਵੀ ਉਹ ਇਹੋ ਜਿਹਾ ਹੀ ਹੈ, ਉਹ ਕੁਛ ਕਰਕੇ ਬੋਲਦਾ ਹੀ ਨਹੀਂ ਹੈ। ਬੋਲੋ ਸਤ ਕੀ ਹੈ? ਉਹ ਇਹੋ ਜਿਹਾ ਹੀ ਹੈ, ਉਹ ਕੁਛ ਇੰਨੀ ਰਚਨਾ ਰਚ ਕੇ ਉਹ ਕੁਛ ਬੋਲਦਾ ਹੀ ਨਹੀਂ ਹੈ ਵਿਚਾਰਾ, ਉਹ ਚੁੱਪ ਆ। ਕੋਈ ਮਾੜਾ ਕਰਨ ਦਿਆ ਇੱਥੇ, ਕੋਈ ਚੰਗਾ ਕਰਨ ਦਿਆ, ਉਹ ਚੁੱਪ ਕਰਕੇ ਬੈਠਾ ਹੈ, ਬਸ ਉਹਦਾ ਸਰੂਪ ਹੀ ਚੁੱਪ ਹੈ। ਹੋਰ ਕਹਿੰਦੇ ਰੱਬ ਕੀ ਹੈ?